ਜਲੰਧਰ ਲੋਕ ਸਭਾ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਦੇ ਸ਼ਬਦੀ ਜੰਗ, ਚਰਨਜੀਤ ਚੰਨੀ ਨੇ ਸ਼ਾਇਰਾਨੇ ਅੰਦਾਜ਼ ਦੇ ਵਿੱਚ ਪਵਨ ਟੀਨੂ ਤੇ ਬੋਲੇ ਨੇ। ਚੰਨੀ ਦੇ ਸ਼ਬਦੀ ਹਮਲੇ ਤੇ ਨੀਲ ਗਰਗ ਦਾ ਜਵਾਬ ਦਿੱਤਾ ਗਿਆ। ਚੰਨੀ ਸ਼ਬਦੀ ਹਮਲੇ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਚਰਨਜੀਤ ਚੰਨੀ ਨੇ ਆਪਣੇ ਘਪਲਿਆਂ ਦੇ ਕਰਕੇ ਗ੍ਰਿਫਤਾਰ ਹੋਣਗੇ।
ਹੋ ਗਿਆ ਵੀ ਪਹਿਲਾਂ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ੍ਹ ਟੀਨੂ ਮੀਰਜ਼ਾਦੇ ਨਾਲ, ਕੱਲ੍ਹ ਨੂੰ ਟੀਨੂ ਦੀ ਮਰਜ਼ੀ। ਕੱਲ੍ਹ ਨੂੰ ਪਤਾ ਨਹੀਂ ਕਿਆ ਕਰੋਗੇ। ਇਹ ਬਾਪੂ ਹੁੰਦਾ ਹੈ, ਬਾਪੂ ਚਾਨਣ ਮੁਨਾਰਾ ਹੁੰਦਾ ਹੈ, ਬੱਚਾ ਉਹਨੂੰ ਦੇਖ ਕੇ ਪਲਦਾ ਹੈ। ਜੇ ਬਾਪੂ ਵੀ ਗਲਤ ਹੋ ਜਾਵੇ ਤਾਂ ਔਲਾਦ ਗਲਤ ਹੋ ਜਾਂਦੀ ਹੈ। ਜੇ ਲੀਡਰ ਗਲਤ ਹੋ ਜਾਵੇ ਤਾਂ ਸਮਾਜ ਦੇ ਵਿੱਚ ਨਿਘਾਰ ਆਉਂਦਾ ਹੈ। ਸੋ ਅਜਿਹੇ ਲੀਡਰ ਜਿਹਨਾਂ ਦਾ ਆਪਣਾ ਕੋਈ ਸਟੈਂਡ ਨਹੀਂ। ਮੈਂ ਤਾਂ ਕਿਹਾ ਸੀ ਯਾਰ, ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਹੀ ਨਹੀਂ। ਤੇ ਜਿਹਦਾ ਕੋਈ ਸਟੈਂਡ ਨਹੀਂ ਹੁੰਦਾ, ਉਹਦੇ ਨਾਲ ਲੋਕ ਸਟੈਂਡ ਨਹੀਂ ਕਰਦੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੇ ਕਿਰਦਾਰ ਵਾਲੇ ਬੰਦੇ ਸਾਡੇ ਸਮਾਜ ਨੂੰ ਕਿਆ ਸੇਧ ਦੇਣਗੇ? ਇਹਨਾਂ ਦੇ ਤਾਂ ਆਪਣੇ ਕਿਰਦਾਰ ਮਾੜੇ ਹੈ, ਸਾਡੇ ਨੌਜਵਾਨਾਂ ਨੂੰ ਕਿਆ ਸੇਧ ਮਿਲੇਗੀ ਕਿ ਇਸ ਤਰ੍ਹਾਂ ਦਲ ਬਦਲ ਕੇ ਲਾਲਚ ਦੇ ਵਿੱਚ, ਡਰ ਦੇ ਵਿੱਚ ਤੁਸੀਂ ਅੱਗੇ ਤੇ ਅੱਗੇ ਜਾਈ ਜਾਓ।
ਮੰਤਰੀ ਚਰਨਜੀਤ ਚੰਨੀ ਜੀ ਲਗਾਤਾਰ ਬਿਆਨ ਦੇ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ 1 ਜੂਨ ਨੂੰ ਜਿਹੜੀ ਆ ਉਹ ਡਿੱਗ ਪਏਗੀ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਨੇ। ਇਹ ਸਰਕਾਰ ਨੂੰ ਨਾ ਤਾਂ ਬੀਜੇਪੀ ਦਾ ਲੋਟਸ ਆਪਰੇਸ਼ਨ ਡੇਗ ਸਕਿਆ, ਨਾ ਇਸ ਨੂੰ ਕੋਈ ਹੋਰ ਡੀਸਟੇਬਲਾਈਜ਼ ਕਰ ਸਕਿਆ। ਸਰਕਾਰ ਤਾਂ ਚੱਲ ਰਹੀ ਹੈ ਔਰ ਸਰਕਾਰ ਐਂ ਚੱਲੇਗੀ। ਪਰ ਮੈਂ ਚਰਨਜੀਤ ਚੰਨੀ ਜੀ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿਆਂ, ਤੁਹਾਡੇ ਪਾਪਾਂ ਦਾ ਘੜਾ ਉਹ ਭਰ ਚੁੱਕਿਆ ਹੈਗਾ। ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਘਪਲੇ ਕੀਤੇ, ਜਿਸ ਤਰੀਕੇ ਨਾਲ ਘੁਟਾਲੇ ਹੋਏ, ਜਿਸ ਤਰੀਕੇ ਨਾਲ ਪੂਰੀ ਦੁਨੀਆ ਨੇ ਦੇਖਿਆ, ਤੁਹਾਡੇ ਭਤੀਜੇ ਦੇ ਘਰੋਂ ਨਗਦੀ ਫੜੀ ਗਈ, ਇਹ ਗੱਲ ਸਪਸ਼ਟ ਆ। ਸਾਡੀ ਸਰਕਾਰ ਤਾਂ ਚੱਲੂਗੀ, ਮਾਨ ਸਾਹਿਬ ਦੀ ਸਰਕਾਰ ਤਾਂ ਚੱਲੂਗੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਚੱਲੂਗੀ, ਪਰ ਇਹ ਸਪਸ਼ਟ ਹੈਗਾ ਕਿ 1 ਜੂਨ ਤੋਂ ਬਾਅਦ ਤੁਸੀਂ ਜ਼ਰੂਰ ਗ੍ਰਿਫਤਾਰ ਹੋਵੋਗੇ ਆਪਣੇ ਘਪਲਿਆਂ ਕਾਰਨ ਔਰ ਆਪਣੇ ਸਕੈਮਾਂ ਕਾਰਨ।